ਹੁਣ ਤਾਂ ਸ਼ਹਿਰ ਦੇ ਬੰਦਿਆਂ ਨਾਲੋਂ।
ਕਿਆ ਬਾਤ ਹੈ, ਵਾਹ ਜੀ ਵਾਹ।
ਹੁਣ ਤਾਂ ਸ਼ਹਿਰ ਦੇ ਬੰਦਿਆਂ ਨਾਲੋਂ ਜੀਵ ਜੰਗਲ ਦੇ ਸਿਆਣੇ ਲੱਗਦੇ। ਹੁਣ ਤਾਂ ਸ਼ਹਿਰ ਦੇ ਬੰਦਿਆਂ ਨਾਲੋਂ ਜੀਵ ਜੰਗਲ ਦੇ ਸਿਆਣੇ ਲੱਗਦੇ। ਇੱਕ ਦੂਜੇ ਸੰਗ ਕਿੱਦਾਂ ਵਸਣਾ, ਉਹਨਾਂ ਕੋਲੋਂ ਸਿੱਖ ਕੇ ਆਈਏ।
ਵਾਹ।
ਇੱਕ ਦੂਜੇ ਸੰਗ ਕਿੱਦਾਂ ਵਸਣਾ, ਉਹਨਾਂ ਕੋਲੋਂ ਸਿੱਖ ਕੇ ਆਈਏ।
ਵਾਹ ਵਾਹ।
ਆ ਵੇ ਵੈਰੀ ਵਰਗਿਆ ਮਿੱਤਰਾ।